ਅਸਲਾਮ ਵਾਲੇਕੁਮ, ਸਤਿ ਸ਼੍ਰੀ ਅਕਾਲ। ਕਿੱਦਾਂ ਹਾਲ ਚਾਲ ਵੀਰੋ, ਠੀਕ ਠਾਕ ਹੋ? ਲਓ ਜੀ ਵੀਰੋ, ਇੱਕ ਆਪਣੇ ਕੋਲ ਨਾ ਬੜੀ ਖਬਰ ਜੀ ਆਂਦੀ ਪਈ ਹੈ Dhadi Daler Kaur Khalsa ਜੀ ਦੀ।
ਜੀ, ਇਹ ਬੀਬੀ ਦਲੇਰ ਕੌਰ ਖਾਲਸਾ ਜੀ, ਇਹਨਾਂ ਦੀ ਕਾਫੀ ਅਸੀਂ videos ਵਗੈਰਾ ਵੇਖੀਆਂ ਨੇ।
ਹਾਂ, ਦੇਖੀਆਂ ਹੋਈਆਂ ਨੇ ਪਹਿਲੇ ਤੇ ਬੰਦੇ ਹੈ ਤੇ ਬੜੇ ਚੰਗੇ ਨੇ, ਤੇ ਇਹਨਾਂ ਦੇ ਨਾਲ ਨਾ ਥੋੜੀ ਕੋਈ ਕੰਟਰੋਵਰਸੀ ਜਾਂ ਪਤਾ ਨਹੀਂ ਕੋਈ ਚੀਜ਼ ਉਹ ਚੱਲਦੀ ਪਈ ਹੈ, ਜਿਹਦੇ ਵਿੱਚ ਉਹਨਾਂ ਨੇ ਇਨਸਾਫ ਮੰਗਿਆ ਕਿ ਮੇਰੇ ਨਾਲ ਜਿੰਨੇ ਵੀ ਮੇਰੇ ਨਿਹੰਗ ਸਿੰਘ, ਮੇਰੇ ਵੀਰ ਭਰਾ ਭੈਣ ਨੇ, ਇਹ ਸਾਰੇ ਮੇਰੇ ਨਾਲ ਖੜੇ ਹੋਣ।
ਹਾਂ,
ਕਿ ਹੋਇਆ ਕੀ ਉਹਨਾਂ ਦੇ ਨਾਲ, ਆਪਾਂ ਉਹਨਾਂ ਦੀ ਜ਼ੁਬਾਨੀ ਸੁਣਦੇ ਹਾਂ ਕਿ ਆਖਰ ਹੋਇਆ ਕੀ ਹੈ।
ਚਲੋ ਪਹਿਲੇ ਚਲੋ ਜੀ, ਹਾਂਜੀ, ਚਲੋ ਪਹਿਲੇ ਵੀਡੀਓ, ਕਿਉਂਕਿ ਸਾਨੂੰ ਇਸ ਵੀਡੀਓ ਬਾਰੇ ਕੋਈ ਪਤਾ ਕੋਈ ਨਹੀਂ, ਜਾਣਕਾਰੀ ਕੋਈ ਨਹੀਂ ਹੈ।
ਪਤਾ ਨਹੀਂ ਹੈ, ਤੇ ਵੀਰੇ ਨੇ ਲਿੰਕ ਸੈਂਡ ਕੀਤਾ ਸੀ।
ਚਲੋ ਵੀਡੀਓ, ਇਹ ਵੀਡੀਓ ਜ਼ਰੂਰ ਵੇਖਿਓ।
ਹਾਂ।
ਚਲੋ ਵੇਖ ਲੈਂਦੇ ਹਾਂ।
ਮੈਂ ਚਾਹੁੰਦੀ ਨਹੀਂ ਸੀ, ਪਰ ਇੰਨਾ ਗੰਦ, ਇੰਨਾ ਸਾਰਾ ਕੁਝ ਮੈਂ ਅੱਜ ਤੱਕ ਝੱਲ ਲਿਆ, ਪਰ ਹੁਣ ਨਹੀਂ ਮੈਂ ਝੱਲੂੰਗੀ। ਮੁੰਡੇ ਲੈ ਕੇ ਖਲੋਤੇ ਸਾਹਮਣੇ ਵਿਚਾਰ ਕਰਨੀ ਆ, ਉਹਦਾ ਹੀ ਧੀ ਆ ਤੁਹਾਡੀ, ਅਸੀਂ ਰਾਹ 'ਚ ਘੇਰਨਾ।
ਕਿ ਅਸੀਂ ਰਾਹ 'ਚ ਘੇਰਾਂਗੇ, ਕੀ ਘੇਰਨਾ ਘੇਰ ਵਿਖਾ ਦੇਣ, ਕੰਮ ਹੀ ਖਤਮ।
ਮੁੜ ਕੇ ਮੁੜ ਕੇ ਉਸ ਤੋਂ ਬਾਅਦ 'ਚ ਇਹਨਾਂ ਇਹ ਗੱਲ ਆਖੀ ਆ ਵੀ ਅਸੀਂ ਤੁਹਾਡੀ ਜਿੱਥੇ ਸਟੇਜ ਲੱਗਿਆ ਕਰੂਗੀ, ਅਸੀਂ ਤੁਹਾਨੂੰ ਘੇਰਿਆ ਕਰਾਂਗੇ। ਐਦਾਂ ਤੁਹਾਨੂੰ ਦਲੇਰ ਕੌਰ ਨੰਗੀ ਵੇਖਣ ਦਾ ਚਾਅ ਚੜਿਆ ਵਾ। ਤੁਸੀਂ ਵੇਖੋ ਤੇ ਸਹੀ ਤੁਸੀਂ ਕੀ ਕਰਨ, ਤੁਸੀਂ ਗੁੰਡੇ ਇਕੱਠੇ ਕੀਤੇ ਨੇ। ਤੁਹਾਨੂੰ ਲੋਕ ਸੱਚ ਹੀ ਕਹਿੰਦੇ ਤੁਸੀਂ ਗੁੰਡੇ ਇਕੱਠੇ ਕੀਤੇ ਆ।
ਓਏ ਹੋਏ,
ਅਹ ਚਮਕੌਰ ਸਾਹਿਬ ਮਨਾਉਂਦੇ ਆ, ਜਾਓ ਇੱਕ ਜਣੇ ਤੇ ਗਾੜੀ ਬੋਲ ਕੇ ਵਿਖਾ ਦੇਣ ਉੱਥੇ ਜਾ ਕੇ।
ਸਾਡਾ ਅੱਜ ਦੀਵਾਨ ਸੀ ਪਿੰਡ ਪੰਜ ਗਰਾਈਆਂ, ਬਾਬਾ ਜੀਵਨ ਸਿੰਘ ਜੀ ਤੇ ਚਮਕੌਰ ਦੀ ਗੜ੍ਹੀ ਦੇ ਸਮੁੱਚੇ ਸ਼ਹੀਦਾਂ ਦੀ ਯਾਦ ਦੇ ਵਿੱਚ ਸਮਾਗਮ। ਆਪਣਾ ਜਥਾ ਸੀ ਉੱਥੇ। ਪਿੰਡ ਪੰਜ ਗਰਾਈਆਂ ਦੀ ਸੰਗਤ ਦਾ ਕੋਈ ਕਸੂਰ ਨਹੀਂ ਆ। ਮੈਂ ਫਿਰ ਤੋਂ ਕਹਿ ਦਿੰਦੀ, ਸੰਗਤ ਦੇ ਵਿੱਚ ਕਰਕੇ ਲਾਈਵ ਵੀ ਚੱਲਦਾ ਸੀ, ਬਹੁਤਿਆਂ ਤੱਕ ਤੇ ਗੱਲ ਚਲੀ ਗਈ ਹੋਣੀ ਆ। ਨਾ ਪ੍ਰਬੰਧਕਾਂ ਦਾ ਕੋਈ ਕਸੂਰ ਆ, ਨਾ ਸੰਗਤ ਦਾ ਕੋਈ ਕਸੂਰ ਆ।
ਪ੍ਰਬੰਧਕਾਂ ਦੇ ਨਾਂ ਹੀ ਸੱਦਿਆ ਇਹਨਾਂ ਨੂੰ।
ਹਾਂ, ਪ੍ਰਬੰਧਕਾਂ ਦੇ ਨਾਲ ਉਹਨਾਂ ਸਾਨੂੰ ਸੱਦਿਆ, ਅਸੀਂ ਉਹਨਾਂ ਦਾ ਮਾਣ ਕੀਤਾ। ਜਿਵੇਂ ਉਹਨਾਂ ਸਾਨੂੰ ਚਾਅ ਨਾਲ ਸੱਦਿਆ ਸੀ, ਚਾਅ ਨਾਲ ਸਟੇਜ ਤੇ ਸਮਾਗਮ ਕਰਨ ਵਾਸਤੇ ਆਏ ਹਾਂ। ਮਹਾਰਾਜ ਸਾਹਿਬ ਜੀਆਂ ਦਾ ਇਤਿਹਾਸ ਚੱਲ ਰਿਹਾ ਚਮਕੌਰ ਦੀ ਗੜ੍ਹੀ ਦਾ। ਮੈਂ ਫਿਰ ਰਿਪੀਟ ਕਰਾਂ, ਇਹ ਲਾਈਵ ਨੂੰ ਜਿੰਨਾ ਹੋ ਸਕੇ ਸ਼ੇਅਰ ਕਰ ਦਿਓ। ਮਹਾਰਾਜ ਸਾਹਿਬ ਦਾ ਇਤਿਹਾਸ ਚੱਲ ਰਿਹਾ ਵਾ ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਜ਼ਿਕਰ ਕੀਤਾ ਵੀ ਜਦੋਂ ਮਹਾਰਾਜ ਜੀ ਚਮਕੌਰ ਦੀ ਗੜ੍ਹੀ ਨੂੰ ਛੱਡ ਕੇ ਚੱਲੇ ਆ, ਮਹਾਰਾਜ ਨੇ ਨੀਲਾ ਘੋੜਾ, ਕਲਗੀ ਤੋੜਾ, ਸਭ ਕੁਝ ਭਾਈ ਸੰਗਤ ਸਿੰਘ ਨੂੰ ਬਖਸ਼ਿਆ। ਮੈਂ ਹੁਣ ਵੀ ਇਹੋ ਕਹੂੰਗੀ ਵੀ ਮਹਾਰਾਜ ਸਾਹਿਬ ਨੇ ਕਲਗੀ ਤੋੜਾ ਭਾਈ ਸੰਗਤ ਸਿੰਘ ਜੀ ਨੂੰ ਬਖਸ਼ਿਆ। ਚਮਕੌਰ ਸਾਹਿਬ ਵੀ ਸਮਾਗਮ ਚੱਲ ਰਹੇ ਨੇ, ਅੱਜ ਸਾਹਿਬਜ਼ਾਦਿਆਂ ਦਾ ਸ਼ਹੀਦੀ ਦਿਹਾੜਾ ਤੇ ਮਨ ਨੂੰ ਇੰਨਾ ਕੁ ਜ਼ਿਆਦਾ ਦੁੱਖ ਲੱਗਿਆ। ਵੇਖੋ, ਮੈਂ ਬਾਰ-ਬਾਰ ਇਹ ਗੱਲ ਕਹੀ ਆ ਵੀ ਹਾਂ ਭਾਈ, ਨਹੀਂ ਨਹੀਂ ਨਹੀਂ, ਵੀ ਚਲੋ ਠੀਕ ਆ, ਆਨੰਦ ਆ ਵੀ ਆਪਣਾ ਮਹਾਰਾਜ ਨਾਲ, ਮਹਾਰਾਜ ਦੀ ਸੰਗਤ ਨਾਲ ਕੀ ਰੋਸਾ। ਕੌਣ ਸੀ ਸਿੰਘ ਸਾਹਿਬ ਮੈਨੂੰ ਪਤਾ ਨਹੀਂ।
Jathedar punjab ਸੋ ਇੱਕ ਤੇਰਾਂ ਤੇਰਾਂ ਸੰਸਥਾ ਵਾਲੇ, ਉਹ ਤੇਰਾਂ ਤੇਰਾਂ ਸੰਸਥਾ ਜਿਹੜੇ Jathedar punjab ਸੋ ਬੋਲੇ ਨਹੀਂ ਪਹਿਲਾਂ, ਇਹ ਤੇਰਾਂ ਤੇਰਾਂ ਜਦ ਉਹ ਤੁਹਾਨੂੰ
ਇੱਕ ਤੇਰਾਂ ਤੇਰਾਂ ਸੰਸਥਾ ਵਾਲੇ, ਇੱਕ ਜਥੇਦਾਰ, ਹਾਂਜੀ ਹਾਂ, ਬਾਅਦ ਚ ਬੋਲੇ ਨੇ Jathedar punjab Singh. ਮੈਂ ਬਾਬਾ ਸੰਗਤ ਸਿੰਘ ਜੀ ਦਾ ਜ਼ਿਕਰ ਕੀਤਾ ਕਲਗੀ ਤੋੜਾ, ਤੁਹਾਨੂੰ ਵੀ ਇਤਿਹਾਸ 'ਚ ਮਿਲੂਗਾ, ਕਰਕੇ ਅਸੀਂ ਜਿਹੜਾ ਪੜ੍ਹਿਆ, ਅਸੀਂ ਜਿਹੜਾ ਸੁਣਿਆ ਆਪਣੇ ਪੁਰਖਿਆਂ ਤੋਂ, ਅਸੀਂ ਉੱਥੇ ਹੀ ਆ।
ਸਾਨੂੰ ਜੋ ਸ਼ੁਰੂ ਤੋਂ
ਸੰਗਤ ਚੋਂ ਉੱਠ ਕੇ ਅਸੀਂ ਸਟੇਜ ਤੇ ਸੀਗੇ, ਇਹ ਗੱਲ ਆਖੀ ਗਈ, ਆਂਦੇ ਵੀ ਭਾਈ ਸੰਗਤ ਸਿੰਘ ਨੂੰ ਨਹੀਂ ਬਖਸ਼ਿਆ ਜੀ, ਬਾਬਾ ਜੀਵਨ ਸਿੰਘ ਨੂੰ ਕਹੋ। ਆਪਾਂ ਚੁੱਪ। ਉੱਥੇ ਸਾਹਮਣੇ ਗਿਆਨੀ ਤੇਜਵੀਰ ਸਿੰਘ ਜੀ ਬੈਠੇ ਸੀ ਦਮਦਮੀ ਟਕਸਾਲ ਵਾਲੇ। ਉਹਨਾਂ ਆਖਿਆ ਵੀ ਤੁਸੀਂ ਜਿੱਥੋਂ ਇਤਿਹਾਸ ਛੱਡਿਆ ਉੱਥੋਂ ਸ਼ੁਰੂ ਕਰੋ, ਕੁਛ ਨਹੀਂ ਕਹਿਣਾ। ਮੈਂ ਕੁਛ ਨਹੀਂ ਕਿਹਾ। ਇਹ ਸੰਗਤ ਚੋਂ ਉੱਠ ਕੇ ਤੁਰ ਪਏ ਸਾਰੇ ਜਾਣੇ ਵੀ ਬਾਬਾ ਜੀਵਨ ਸਿੰਘ ਜੀ ਕਿਉਂ ਕਿਹਾ, ਬਾਬਾ ਜੀਵਨ ਸਿੰਘ ਜੀ ਕਹਿਣਾ ਸੀਗਾ, ਤੁਸੀਂ ਭਾਈ ਸੰਗਤ ਸਿੰਘ ਜੀ ਕਿਉਂ ਕਿਹਾ। ਸੰਗਤ ਚੋਂ ਉੱਠ ਕੇ ਤੁਰ ਪਏ। ਇਹਦਾ ਮਤਲਬ ਹੁਣ ਤੁਸੀਂ ਵੇਖੋ ਵੀ ਭਾਈ ਉੱਠ ਕੇ ਇਹ ਗੱਲ ਕਹਿਣੀ ਵੀ ਹਾਂ ਵੀ ਤੁਸੀਂ ਇਤਿਹਾਸ ਗਲਤ ਸੁਣਾਈ ਜਾਂਦੇ ਹੋ।
ਤੇਰਾ ਤੇਰਾ ਸੰਸਥਾ ਵਾਲਿਆਂ ਚੋਂ ਕੋਈ ਬੰਦਾ ਹੀ ਗੋਲ ਦਸਤਾਰ ਵਾਲਾ ਹੀ ਪਛਾਣ ਲਾਂਗੇ ਜਿਹੜਾ ਬੋਲਿਆ।
ਹਾਂ ਹੀ ਪਛਾਣਾਂਗੇ। ਚਲੋ ਇਹ ਸਾਰਾ ਕੁਝ ਹੋ ਗਿਆ, ਉੱਠ ਕੇ ਚਲੇ ਗਏ ਵੀ ਤੁਸੀਂ ਗਲਤ। ਮੈਂ ਇਹਨਾਂ ਨੂੰ ਸਟੇਜ ਤੇ ਕਹਿਤਾ ਵੀ ਸਾਨੂੰ ਤੇ ਆਉਂਦਾ ਹੀ ਕੁਛ ਨਹੀਂ, ਤੁਸੀਂ ਆ ਕੇ ਸਟੇਜ ਤੇ ਬੋਲੋ, ਨਹੀਂ ਆਉਂਦਾ ਸਾਨੂੰ ਕੁਛ। ਅਸੀਂ ਕਦ ਕਿਹਾ ਵੀ ਸਾਨੂੰ ਕੁਛ ਆਉਂਦਾ? ਤੁਸੀਂ ਬਹੁਤ ਸਤਿਕਾਰਯੋਗ ਹੋਵੋਗੇ, ਤੁਸੀਂ ਬਹੁਤ ਪੜ੍ਹਿਆ, ਤੁਹਾਨੂੰ ਜ਼ਿਆਦਾ ਨੌਲੇਜ ਆ, ਤੁਸੀਂ ਆਓ, ਤੁਸੀਂ ਸਟੇਜ ਤੇ ਆ ਕੇ ਬੋਲੋ, ਹਨਾ। ਸੰਗਤ 'ਚ ਉੱਠ ਕੇ ਇਹਨਾਂ ਨੇ ਇਹ ਗੱਲ ਕੀਤੀ ਆ। ਉਸ ਤੋਂ ਬਾਅਦ ਮੈਂ ਸਟੇਜ ਤੋਂ ਫਤਿਹ ਬੁਲਾਈ। ਕੀ ਬੁਲਾਰਾ ਤੁਹਾਨੂੰ ਕੀ ਬੋਲ ਦੇਵੇ ਉੱਥੇ? ਸ੍ਰੀ ਅਕਾਲ ਤਖਤ ਸਾਹਿਬ ਤੋਂ ਮੈਂ ਇੱਥੇ ਵੀਡੀਓ ਥਾਣੀ ਵੀ ਕਹਿ ਦੇਣੀ, ਪਰ ਮੈਂ ਇਹ ਵੀਡੀਓ ਆ ਗੱਲਾਂ ਕਰਨ ਵਾਸਤੇ ਨਹੀਂ ਬਣਾਈ, ਪਰ ਮੈਨੂੰ ਇਹ ਗੱਲਾਂ ਮੋਰੇ ਦੱਸਣੀਆਂ ਪੈਣੀਆਂ ਸੀਗੀਆਂ।
ਸਾਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਲਿਖਾ ਕੇ ਦੇ ਦਿਓ।
ਹਾਂ ਸ੍ਰੀ ਹਾਂ ਬਿਲਕੁਲ, ਇਹ ਮੈਂ ਤਾਂ ਲਾਈਵ ਹੋਈ ਆ। ਵੇਖੋ, ਹਰ ਇੱਕ ਚੀਜ਼ ਬਰਦਾਸ਼ਤ ਕਰਨ ਦੀ ਲਿਮਟ ਹੁੰਦੀ ਆ, ਹਰ ਇੱਕ ਚੀਜ਼ ਬਰਦਾਸ਼ਤ ਕਰਨ ਦੀ। ਮੈਂ ਚਾਹੁੰਦੀ ਨਹੀਂ ਸੀ, ਪਰ ਇੰਨਾ ਗੰਦ, ਇੰਨਾ ਸਾਰਾ ਕੁਝ ਮੈਂ ਅੱਜ ਤੱਕ ਝੱਲ ਲਿਆ, ਪਰ ਹੁਣ ਨਹੀਂ ਮੈਂ ਝੱਲੂੰਗੀ। ਆਹੀ ਪਰਿਵਾਰਾਂ ਵਾਲੇ ਯਾਰ
ਉੱਥੇ ਸੱਠ ਸੱਤਰ ਤੁਸੀਂ ਮੁੰਡੇ ਲਿਆ ਕੇ ਗਾੜੀਆਂ ਆਰਡਰ ਫਤਿਹ ਕਰਨੇ ਕੀ ਵਿਖਾਉਂਦੇ ਤੁਸੀਂ
ਉੱਥੇ ਮੁੜ ਕੇ ਅਸੀਂ ਸੰਗਤ ਤੋਂ ਸਟੇਜ ਤੋਂ ਆਏ, ਸੰਗਤ ਨੇ ਸਨਮਾਨ ਕਰਤਾ, ਮੁੰਡੇ ਲੈ ਕੇ ਖਲੋਤੇ ਸਾਹਮਣੇ ਵਿਚਾਰ ਕਰਨੀ ਆ, ਉਹਦਾ ਹੀ ਧੀ ਆ ਤੁਹਾਡੀ, ਅਸੀਂ ਰਾਹ ਚ ਘੇਰਨਾ।
ਵੀ ਅਸੀਂ ਰਾਜ ਘੇਰਾਂਗੇ, ਕੀ ਘੇਰਨਾ ਘੇਰ ਲਓ
ਮੈਂ ਕਿਹੜੀ ਵਿਚਾਰ, ਅਸੀਂ ਜਿਹੜੀ ਅਸੀਂ ਜੋ ਪੜਿਆ ਸੀ ਉੱਤੇ ਆ, ਤੁਸੀਂ ਜੋ ਪੜਿਆ ਤੁਸੀਂ ਕਹਿੰਦੇ ਹੋ ਠੀਕ ਆ। ਮੈਂ ਸਟੇਜ ਤੇ ਮੇਰੀ ਜ਼ੁਬਾਨ ਨਹੀਂ ਥੱਕੀ ਸਿਫਤਾਂ ਕਰਦਿਆਂ। ਸਾਡੇ ਲਈ ਜਿੰਨੇ ਵੀ ਸ਼ਹੀਦ ਸਿੰਘ ਆ ਸਾਰੇ ਸਤਿਕਾਰਯੋਗ ਆ,
ਹੂੰ
ਜਿੰਨੇ ਵੀ ਸ਼ਹੀਦ ਸਿੰਘ ਨੇ। ਆਏ ਅਸੀਂ ਸ਼ਹੀਦਾਂ ਦੇ ਦਿਨ ਮਨਾਉਣ ਦੇ ਆ, ਤੁਸੀਂ ਦਿਨ ਵੇਖੋ ਕਿਹੜੇ ਚੱਲਣ ਡੇ ਆ, ਜਿਹੜੇ ਸਾਡੇ ਲਈ ਗੁਰੂ ਗੋਬਿੰਦ ਸਿੰਘ ਲਾਲ ਵਰ ਗਿਆ।
ਹਾਂ,
ਤੁਸੀਂ ਇਹਨਾਂ ਚੀਜ਼ਾਂ ਚੋਂ ਨਹੀਂ ਨਿਕਲੇ। ਵਿਚਾਰ ਕਰਨੀ ਕਰੋ, ਵਿਚਾਰ ਕਿਹੜੀ ਕਰਨੀ ਆ?
ਤੁਸੀਂ। ਨਹੀਂ, ਵਿਚਾਰ ਵਾਲਾ ਕੰਮ ਹੀ ਖਤਮ।
ਮੁੜ ਕੇ ਮੁੜ ਕੇ ਉਸ ਤੋਂ ਬਾਅਦ ਇਹਨਾਂ ਇਹ ਗੱਲ ਆਖੀ ਆ ਵੀ ਅਸੀਂ ਤੁਹਾਡੀ ਜਿੱਥੇ ਸਟੇਜ ਲੱਗਿਆ ਕਰੂਗੀ ਅਸੀਂ ਤੁਹਾਨੂੰ ਘੇਰਿਆ ਕਰਾਂਗੇ।
ਨਹੀਂ ਨਹੀਂ, ਪਰ
ਸਾਨੂੰ ਮੈਨੂੰ ਘੇਰਨ ਲਈ ਕੋਈ ਚੱਕਰ ਨਹੀਂ ਹੈਗਾ, ਐਡੀ ਵੀ ਉਹ ਗੱਲ ਨਹੀਂ ਹੈਗੀ। ਇਹ ਰੋਣ ਨੂੰ ਕੋਈ ਮੇਰੀ ਕਮਜ਼ੋਰੀ ਨਾ ਸਮਝਿਓ, ਪਰ ਮੈਨੂੰ ਇਸ ਚੀਜ਼ ਦਾ ਅੱਜ ਤੱਕ ਅਫਸੋਸ ਆ, ਦਸ ਸਾਲ ਹੋ ਗਏ ਆ ਮੇਰੀ ਜਿਹੜੀ ਮੈਂ ਆਨੰਦ ਕਾਰਜ ਹੋਏ, ਮੇਰੀ ਜ਼ਿੰਦਗੀ, ਮੇਰੀ ਤਿੰਨ ਸਾਲ ਦੀ ਬੱਚੀ ਆ, ਮੈਂ ਆਪਣੀ ਤਿੰਨ ਸਾਲ ਦੀ ਬੱਚੀ ਜਿੱਦਣ ਤੋਂ ਜੰਮੀ ਆ, ਇੱਕ ਦਿਨ ਮੈਂ ਆਪਣੇ ਨਾਲ ਨਹੀਂ ਪਾਈ ਉਹ।
ਚੌਵੀ ਘੰਟਿਆਂ 'ਚੋਂ ਮੈਂ ਆਪਣੀ ਧੀ ਦਾ ਸਿਰਫ ਪੰਜ ਮਿੰਟ ਮੂੰਹ ਵੇਖਦੀ ਆ, ਸਿਰਫ ਪੰਜ ਮਿੰਟ। ਨਵਾਂ ਜੰਮਾ ਬੱਚਾ ਜੰਮਦਾ, ਸਾਰਾ ਕੁਝ ਪੰਥ ਨੂੰ ਸਮਰਪਿਤ ਕੀਤਾ, ਜਿਵੇਂ ਕਿ ਉਵੇਂ ਹੀ ਚੱਲੇ ਆ। ਮੈਂ ਇਹ ਇਨਸਾਨ ਨਹੀਂ ਸਮਝਦੀ, ਪਰ ਮਹਾਰਾਜ ਦੇ ਭੈ ਚ ਰਹਿ ਕੇ ਚੱਲੇ ਜਿਵੇਂ ਵੀ ਜਿੰਨੇ ਜੋਗੇ ਹੈਗੇ ਆ। ਰੋਜ਼ ਪ੍ਰਚਾਰ ਪ੍ਰਸਾਰ ਲਈ ਤੁਰੇ ਫਿਰਦੇ ਆ। ਘੇਰੋ, ਆਓ ਇੱਥੇ, ਨਹੀਂ ਤੁਹਾਨੂੰ ਘੇਰਾਂਗੇ, ਘੇਰ ਕੀ ਕਰ ਲੋਗੇ? ਮੈਂ ਤਾਂ ਇੱਕ ਗੱਲ ਕਹਿ ਦਿੱਤੀ ਆ ਵੀ ਭਾਈ ਅਕਾਲ ਤਖਤ ਸਾਹਿਬ ਦੇ ਜਥੇਦਾਰ ਜੋ ਵੀ ਨੇ, ਜਿੰਨੇ ਵੀ ਆ, ਤੁਸੀਂ ਇਹ ਗੱਲ ਕਿਉਂ ਨਹੀਂ ਹੋਊਗੀ? ਤੁਸੀਂ ਜੋ ਨੰਗ ਧੜੰਗੀਆਂ ਫੋਟੋਆਂ ਆਏ ਦਿਨ ਪਾ ਲੈਂਦੇ ਹੋ, ਐਦਾਂ ਤੁਹਾਨੂੰ ਦਲੇਰ ਕੌਰ ਨੰਗੀ ਵੇਖਣ ਦਾ ਚਾਅ ਚੜਿਆ ਵਾ। ਮੈਂ ਸਭ ਕੁਝ ਬਰਦਾਸ਼ਤ ਕੀਤਾ, ਸਭ ਕੁਝ ਬਰਦਾਸ਼ਤ ਕੀਤਾ, ਪਰ ਇਹ ਗੱਲ ਹੁਣ ਜਿੰਨੇ ਵੀ ਸਮਾਗਮ ਮੁੱਕਣੇ ਮੇਰੇ ਕੋਲ ਨਹੀਂ ਪੰਥ ਦੀ, ਮੈਨੂੰ ਸ਼ਰਮ ਆਉਂਦੀ ਹੈ ਕਹਿੰਦਿਆਂ। ਤੁਸੀਂ ਪਤਾ ਨਹੀਂ ਕਿੰਨੀਆਂ ਕੁ ਤੋੜੀਆਂ ਵਾ ਤੁਸੀਂ, ਦਮਾਲਿਆਂ ਵਾਲਿਓ, ਚੋਲਿਆਂ ਵਾਲਿਓ, ਤੁਸੀਂ ਬਹੁਤ ਤੋੜੀਆਂ ਨੇ, ਬਹੁਤ ਤੋੜੀਆਂ ਨੇ ਤੁਸੀਂ। ਧੀਆਂ ਨਹੀਂ ਪ੍ਰਚਾਰ ਕਰਨਗੀਆਂ, ਇਹ ਕਸੂਰਵਾਰ ਕੋਈ ਹੋਰ ਨਹੀਂ ਹੈ, ਤੁਸੀਂ ਆ। ਮੈਨੂੰ ਤਾਂ ਲਾਈਵ ਹੋਣਾ ਪਿਆ ਕਿ ਭਾਈ ਆ ਜੋੜੇ ਹੱਥ, ਸਾਡੇ ਕੋਲ ਨਹੀਂ ਹੁਣ ਸੁਣਾ ਹੋਣਾ। ਮੈਂ ਮੈਂ ਮੇਰੀ ਬਰਦਾਸ਼ਤ ਕਰਨ ਦੀ ਹੱਦ ਬਾਹਰ ਆ। ਜਿੰਨੇ ਸਮਾਗਮ ਮੁੱਕਣੇ, ਮੈਂ ਸਾਰਿਆਂ ਤੋਂ ਮਾਫੀ ਮੰਗ ਲੈਣੀ। ਭਾਈ ਆਏ ਦਿਨ ਤੁਸੀਂ ਨਿਤ ਨਵਾਂ ਕਲੇਸ਼ ਸ਼ੁਰੂ ਕਰ, ਅਸੀਂ ਇਹਨਾਂ ਕੰਟਰੋਵਰਸੀਆਂ 'ਚ ਹੀ ਰਹੀਏ।
ਬੰਦੇ ਤੁਹਾਡੇ ਤੋਂ ਘੇਰੇ ਨਹੀਂ ਆਉਂਦੇ। ਜਾਓ ਕਦੋਂ ਉੱਥੇ ਜਾ ਕੇ ਚਮਕੌਰ ਸਾਹਿਬ ਜੋੜ ਮੇਲਾ ਚੱਲਣ ਦੇ, ਜਾਓ ਉਹਨਾਂ ਨੂੰ ਕਹੋ ਜਾ ਕੇ ਕਿ ਆਹ ਗੱਲ ਆ।
ਨਹੀਂ, ਤੁਸੀਂ ਸਿੰਘ ਸਾਹਿਬ ਮੰਨੋ ਮੇਰੀ ਗੱਲ,
ਉਹਨਾਂ ਦੀ ਤੁਸੀਂ ਸਰੋਪੇ ਲਿਆਂਦੇ ਉਹਨਾਂ ਤੋਂ, ਤੁਸੀਂ ਉਹਨਾਂ ਤੋਂ ਸਰੋਪੇ ਲੈਂਦੇ ਆ
ਮੈਂ ਸੰਗਤ ਨੂੰ ਇਹ ਗੱਲ, ਇੰਨੇ ਸਮਾਗਮ ਮੇਰੇ ਬੁੱਕ ਨੇ, ਮੇਰੇ ਕੋਲ ਇੱਕ ਦਿਨ ਦਾ ਵੇਲ ਨਹੀਂ, ਸੰਗਤ ਇੰਨਾ ਪਿਆਰ ਦਿੰਦੀ ਆ, ਪਰ ਮੈਂ ਮੈਂ ਹੁਣ ਇਹ ਬੰਨ੍ਹ ਹੀ ਦਿੱਤੇ ਨੇ ਹੱਥ। ਵੇਖੋ, ਇੱਕ ਚੀਜ਼ ਬਰਦਾਸ਼ਤ ਕਰਨ ਦੀ ਗੱਲ ਹੁੰਦੀ ਆ, ਪਰ ਹੁਣ ਉਹ ਹੱਦ ਪਾਰ ਹੋ ਚੁੱਕੀ ਆ। ਹੋਰ ਅਸੀਂ ਕੀ ਕਰ ਲਈਏ? ਤੁਸੀਂ ਕਰੋ ਪ੍ਰਚਾਰ, ਪ੍ਰਚਾਰ ਦਿੱਤਾ ਤੁਹਾਨੂੰ, ਸਾਡੀ ਫਤਿਹ ਆ। ਜਿੰਨੇ ਵੀ ਸਮਾਗਮ ਬੋਕਿਆ, ਇਹ ਜਿੰਨਾ ਚਿਰ ਤੱਕ ਇਹ ਗੱਲ ਨਹੀਂ ਹੁੰਦੀ, ਜਿੰਨਾ ਚਿਰ ਨਹੀਂ ਇਹ ਚੀਜ਼ ਦੇ ਸਾਫ਼ ਚੀਜ਼ਾਂ ਹੁੰਦੀਆਂ, ਮੈਂ ਓਨਾ ਚਿਰ ਸਟੇਜ ਤੇ ਨਹੀਂ ਜਾਣਾ। ਮੈਂ ਗੁਰੂ ਤੋਂ ਬਾਗੀ ਨਹੀਂ ਹੋਈ, ਨਾ ਮੈਂ ਸੰਗਤ ਹੋਈ ਆ, ਪਰ ਮੈਂ ਇਸ ਸਮਾਗਮ ਸਮਾਗਮਾਂ ਤੇ ਨਹੀਂ ਜਾਵਾਂਗੀ।
ਕਿ ਉਹਨਾਂ ਨੂੰ ਸੱਦੋ, ਪੁੱਛੋ ਕਿ ਕਿੱਦਾਂ।
ਤੁਸੀਂ ਇੱਕ ਤੁਸੀਂ ਵੇਖੋ ਤੇ ਸਹੀ, ਤੁਸੀਂ ਕੀ ਕਰਨ, ਤੁਸੀਂ ਗੁੰਡੇ ਇਕੱਠੇ ਕੀਤੇ ਨੇ, ਤੁਹਾਨੂੰ ਲੋਕ ਸੱਚ ਹੀ ਕਹਿੰਦੇ ਤੁਸੀਂ ਗੁੰਡੇ ਇਕੱਠੇ ਕੀਤੇ ਆ। ਮੈਂ ਕੋਈ ਸਮਾਗਮ ਤੇ ਜਾਣਾ ਹੀ ਨਹੀਂ। ਮੈਂ ਇਹ ਬਸ ਆ ਕੇ ਦੱਸਣਾ ਸੀ ਵੀ ਗੱਲਾਂ ਹੋਰ ਦੀਆਂ ਹੋਰ ਬਣਦੀਆਂ ਹੁੰਦੀਆਂ ਵਾ। ਹੁਣ ਵੀ ਅਸੀਂ ਤੁਹਾਨੂੰ ਘੇਰਾਂਗੇ, ਅਸੀਂ ਸਟੇਜ ਆ ਜਾਓ।
ਅੱਛਾ ਜੀ,
ਯਾਰ ਕਿੱਡੀ ਵੈਸੇ ਮੈਨੂੰ ਨਾ ਇਹਨਾਂ ਦੀ ਇਹ ਸਾਰੀ ਗੱਲ ਹੁਣ ਸ- ਸਮਝ ਲੱਗ ਗਈ ਸਾਨੂੰ।
ਸਮਝ ਲੱਗ ਗਿਆ। ਅੱਛਾ, ਉਹਨਾਂ ਨੇ ਕਿਤੇ ਜਗ੍ਹਾ ਤੇ ਪ੍ਰਚਾਰ ਕੀਤਾ, ਉਹ ਗਏ ਸੰਗਤ ਕੋ ਗਏ, ਉੱਥੇ ਜਾ ਕੇ ਉਹਨਾਂ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਬਾਰੇ ਦੱਸਿਆ ਕਿ ਉਹਨਾਂ ਨੇ ਆਪਣੀ ਜਿਹੜੀ ਕਲਗੀ ਤੇ ਆਪਣਾ ਜਿਹੜਾ ਦਸਤਾਰ ਆ ਉਹ ਕਿ ਜਿਨ੍ਹਾਂ ਨੂੰ ਭੇਟ ਕੀਤਾ, ਤੇ ਉਹਨਾਂ ਨੇ ਕਿਹਾ ਨਹੀਂ, ਇਹਨਾਂ ਨੂੰ ਨਹੀਂ ਭੇਟ ਕੀਤਾ, ਕਿਸੇ ਦੂਸਰੇ ਉਹਨਾਂ ਨੂੰ ਕੀਤਾ, ਤੁਸੀਂ ਉਹਨਾਂ ਦਾ ਨਾਂ ਲਓ।
ਹਾਂ, ਉਹਨਾਂ ਨੇ ਜਾ ਕੇ, ਹਾਂ, ਇਹ ਕਿਸੇ ਦੂਸਰੇ ਨੂੰ ਦਿੱਤਾ ਹੈ। ਅੱਛਾ।
ਕਹਿੰਦੇ ਸੰਗਤ ਵਿੱਚੋਂ ਉੱਠ ਕੇ ਉਹ ਬੋਲੇ ਨੇ। ਲੇਕਿਨ ਇੱਕ ਚੀਜ਼ ਉਹਨਾਂ ਨੇ ਵੀ ਉਹਨਾਂ ਨੇ ਸਹੀ ਕਿਹਾ ਕਿ ਮੈਂ ਉਸ ਚੀਜ਼ ਦੇ ਉੱਤੇ ਗੱਲ ਨਹੀਂ ਕੀਤੀ।
ਹੂੰ
ਮੈਂ ਕਿਹਾ ਮੈਂ ਜੋ ਪੜ੍ਹਿਆ ਮੈਂ ਤੁਹਾਨੂੰ ਉਹ ਦੱਸਣ ਦਈ ਹਾਂ, ਤੁਸੀਂ ਜੋ ਪੜ੍ਹਿਆ ਤੁਸੀਂ ਆ ਕੇ ਪ੍ਰਚਾਰ ਕਰ ਲਓ।
ਹੂੰ
ਫਿਰ ਜਾ ਕੇ ਉੱਥੇ ਗੁੰਡੇ ਰ- ਲੈ ਕੇ ਉੱਥੇ ਖੜੇ ਹੋ ਗਏ।
ਬਿਲਕੁਲ। ਹੂੰ
ਮਤਲਬ ਇਹ ਚੀਜ਼ ਹੈ, ਉਹ ਉਹਨਾਂ ਨੂੰ ਇਸ ਚੀਜ਼ ਨੂੰ, ਮੈਂ ਵੀ ਇਸ ਚੀਜ਼ ਨੂੰ ਗਲਤ ਕਹਿੰਦੀ ਹਾਂ।
ਮੈਂ ਇਹੀ ਚੀਜ਼ ਮੈਂ ਵੇਖਣ ਦਿਆ ਸੀ, ਅਸੀਂ ਇਹਨਾਂ ਨੂੰ ਨਾ ਬੜਾ ਸੁਣਿਆ ਤੇ ਕਦੀ ਵੀ ਇਹਨਾਂ ਦੇ ਮੂੰਹੋਂ ਕੋਈ ਗਲਤ ਚੀਜ਼ ਜਾਂ ਕੋਈ ਇਹੋ ਜਿਹੀ ਅਸੀਂ ਗੱਲ ਨਹੀਂ ਸੁਣੀ।
ਬਿਲਕੁਲ।
ਇਹਨਾਂ ਨੇ ਚੰਗ ਆਪਣੀ ਸ਼ਹੀਦੀਆਂ ਸਾਰੇ ਜਿੰਨੇ ਵੀ ਅਹ, ਸ਼ਹੀਦੀ ਪਿੱਛੇ ਗੁਜ਼ਰੇ ਨੇ ਬੰਦੇ, ਉਹਨਾਂ ਸਾਰਿਆਂ ਦੇ ਬਾਰੇ ਉਹਨੇ ਚੰਗਾ ਬੋਲਿਆ, ਚੰਗਾ ਦੱਸਿਆ, history ਦੱਸੀ ਹੈ, ਬਿਆਨ ਦੱਸਿਆ, ਹਰ ਚੀਜ਼ ਉਹਨਾਂ ਨੇ ਸਹੀ ਦੱਸੀ ਹੈ।
ਸ਼ਹੀਦ, ਹਾਂ।
ਇਹ ਵਿੱਚੋਂ ਜਿਹੜੇ ਉੱਠਣ ਵਾਲੇ, ਜਿਨ੍ਹਾਂ ਨੂੰ ਮੇਰਾ ਖਿਆਲ ਹੈ ਕਿ ਦੂਸਰੀ ਜਾਂ ਤੀਸਰੀ ਚੀਜ਼ ਦਾ ਨਹੀਂ ਪਤਾ ਹੁੰਦਾ ਕਿ ਯਾਰ ਇਹਨਾਂ ਦਾ ਨਾਮ ਤੀਕਰ ਕਈਆਂ ਦੇ ਪਤਾ ਨਹੀਂ ਹੁੰਦੇ, ਗੁਰੂਆਂ ਦੇ ਨਾਮ ਤੀਕਰ ਪਤਾ ਨਹੀਂ ਹੁੰਦੇ, ਉਹ ਸਿਰਫ ਇਹੀ ਵਿੱਚ ਬੋਲਣ ਲਈ ਖੜੇ ਹੋ ਜਾਂਦੇ ਨੇ ਕਿ ਸਟੇਜ ਤੇ। ਉਹ ਤੁਹਾਨੂੰ ਅਗਰ ਇੰਨਾ ਹੀ ਹੈਗਾ, ਉਹਨਾਂ ਦੀ ਜਗ੍ਹਾ ਤੇ ਆ ਕੇ ਖੜੇ ਤੇ ਹੋ ਕੇ ਵਾਓ, ਮੇਰੀ ਜਗ੍ਹਾ ਤੇ ਸਟੇਜ ਤੇ ਆ ਕੇ ਖੜੇ ਹੋ ਕੇ ਵਾਓ, ਇੱਥੇ ਬੋਲ ਕੇ ਵਾਓ, ਤੁਹਾਨੂੰ ਪਤਾ ਤੇ ਚੱਲੇ ਕਿ ਗੱਲ ਕੀ ਹੈਗੀ ਹੈ।
ਉਹਨਾਂ ਨੇ ਕਿਹਾ ਨਾ ਕਿ ਚਲੋ ਜੀ ਅਸੀਂ ਜਰਾ। ਬਿਲਕੁਲ
ਥੱਲੇ ਖਲੋ ਕੇ ਬੋਲਣਾ ਤੇ ਬੜਾ ਆਸਾਨ ਹੈ, ਕਦੀ ਉੱਤੇ ਉਨ- ਉਹਨਾਂ ਦੀ ਜਗ੍ਹਾ ਤੇ ਆ ਕੇ ਬੋਲੋ। ਉਹ ਜਿਹੜੇ ਜਿਨ੍ਹਾਂ ਦੇ ਸਿਰ ਤੇ ਬੰਨਿਆ ਹੋਇਆ ਹਰ ਚੀਜ਼ ਦਾ ਸਾਥ, ਉਹ ਤੋਂ ਸਭ ਤੋਂ ਵੱਡੀ ਗੱਲ ਹੈ ਕਿ ਦਿਨ ਵੇਖੋ ਕਿਹੜੇ ਚੱਲਣ ਦੇ ਤੇ ਉਹ ਕੀ ਦੱਸਣ ਦੇ ਨੇ, ਕੀ ਸਮਝਾਉਂਦੇ ਪਏ ਨੇ।
ਬਿਲਕੁਲ। ਅੱਛਾ, ਦੂਸਰੀ ਇੱਕ ਚੀਜ਼ ਦੀ ਉਹਨਾਂ ਨੂੰ ਇਸ ਚੀਜ਼ ਦੀ ਵੀ ਹੈ ਵਾ ਕਿ ਉਹਨਾਂ ਨੇ ਆਖਿਆ ਕਿ ਭਈ ਮੈਂ ਆਏ ਦਿਨ ਸੋਸ਼ਲ ਮੀਡੀਆ ਤੇ ਕੋਈ ਨਾ ਕੋਈ ਕੰਟਰੋਵਰਸੀ ਪਾ ਦਿੰਦੇ, ਕੋਈ
ਹਾਂ, ਕਦੀ
ਹਾਂ, ਉਹਨੇ ਤੇ
ਤਸਵੀਰ ਪਾ ਦਿੰਦੇ, ਕੋਈ ਕੁਛ ਐਡਿਟ ਕਰਕੇ ਤਸਵੀਰਾਂ ਪਾ ਦਿੰਦੇ ਆ।
ਐਡੀਟਾਂ ਕਰ ਦਿੰਦੇ ਨੇ ਵਾਕਈ ਕਿੱਡਾ ਬੇਸ਼ਰਮੀ ਵਾਲਾ ਕੰਮ ਹੈ।
ਆਹ ਜਿਹੜੀ ਗੱਲ ਹੈ ਇਹ ਚੰਗੀਆਂ ਨਹੀਂ ਹੈ, ਇਹਨਾਂ ਦੇ ਉੱਤੇ ਐਕਸ਼ਨ ਲੈਣਾ ਚਾਹੀਦਾ ਤੇ ਵਾਕਈ ਹੀ ਐਕਸ਼ਨ ਲੈਣਾ ਚਾਹੀਦਾ।
ਇਹ ਬਹੁਤ ਭੈੜਾ ਵਾ ਕੰਮ ਹੈ, ਇਸ ਚੀਜ਼ ਨੂੰ ਤੇ ਰੋਕਣਾ ਚਾਹੀਦਾ ਹੈ।
ਹੁਣ ਉਹਨਾਂ ਨੇ ਇੱਕ ਗੱਲ ਕਹਿ ਦਿੱਤੀ, ਉਹਨਾਂ ਨੇ ਕਿਹਾ ਕਿ ਮੇਰਾ ਲਾਈਵ ਆਉਣ ਦਾ ਮਕਸਦ ਇਹ ਨਹੀਂ ਹੈ ਕਿ ਮੈਂ ਰੋ ਕੇ ਮੈਂ ਕਮਜ਼ੋਰ ਹੋ ਗਈ ਹਾਂ ਤੇ ਤੁਸੀਂ ਮੈਨੂੰ ਕਹੋਗੇ ਕਿ ਪਤਾ ਨਹੀਂ, ਜਿੰਨੀ ਦੇਰ ਤੱਕ ਇਸ ਚੀਜ਼ ਦੇ ਬਾਰੇ <coughs> ਕੋਈ ਐਕਸ਼ਨ ਨਾ ਲਿਆ ਜਾਏਗਾ ਮੈਂ ਦੁਬਾਰਾ ਸਟੇਜ ਦੇ ਉੱਤੇ ਨਹੀਂ ਜਾਵਾਂਗੀ, ਮੈਂ ਪ੍ਰਚਾਰ ਨਹੀਂ ਕਰਾਂਗੀ, ਮੈਂ ਸਾਰੇ ਸਮਾਗਮ ਜਿਹੜੇ ਬੁੱਕ ਹੋਏ ਦੇ ਨੇ ਨਾ, ਮੈਂ ਨਹੀਂ ਉਨੀ ਦੇਰ ਤੱਕ ਜਾਵਾਂ।
ਹੂੰ ਯਾਰ ਇਹਨਾਂ ਦੇ ਆਪਾਂ ਇਹਨਾਂ ਇਹਨਾਂ ਦੀ ਆਪਾਂ ਮੇਰਾ ਖਿਆਲ ਹੈ ਕਿ ਜਿੰਨਾ ਆਪਾਂ ਇਹਨਾਂ ਦੇ ਬਿਆਨ ਵਗੈਰਾ ਹਰ ਚੀਜ਼ ਸੁਣੀਆਂ ਨੇ, ਮੈਨੂੰ ਲੱਗਦਾ ਹੈ ਕਿ ਥੱਲੇ ਬੋਲਣ ਵਾਲਿਆਂ ਨਾਲੋਂ ਜ਼ਿਆਦਾ ਨੌਲੇਜ ਇਹਨਾਂ ਕੋਲ ਹੈ, ਕਿਉਂਕਿ ਉਹਨਾਂ ਨੇ history ਸਾਰੀ ਪੜ੍ਹੀ ਹੋਈ ਹੈ।
ਮੇਰੀ ਗੱਲ ਸੁਣੋ, history history ਦਾ history ਬਾਰੇ ਉਹੀ ਬੰਦਾ ਦੱਸ ਸਕਦਾ ਵੈ। ਵੇਖੋ, ਉਹਨਾਂ ਨੇ ਹੁਣ ਉਹਨਾਂ ਨੇ ਕਿਹਾ ਕਿ ਮੈਂ ਤਿੰਨ ਸਾਲ ਹੋ ਚੱਲੇ ਨੇ ਮੇਰੀ ਬੇਟੀ ਨੂੰ, ਮੈਂ ਸਿਰਫ ਪੰਜ ਮਿੰਟ ਵਾਸਤੇ ਉਹਦੀ
ਹਾਂ,
ਉਹਦਾ ਚਿਹਰਾ
ਚਿਹਰਾ ਵੇਖਦੀ ਹਾਂ,
ਉਹਦਾ ਚਿਹਰਾ ਦੇਖਦੀ ਆ।
ਵੇਖਦੀ ਰੋਜ਼ਾਨਾ।
ਬਾਕੀ ਮੇਰਾ ਕੰਮ ਇਹ ਹੀ ਹੈ ਕਿ ਜਿੱਥੋਂ ਤੱਕ ਹੋ ਸਕਦਾ ਮੈਂ ਲੋਕਾਂ ਨੂੰ history ਦੱਸ ਸਕਾਂ, ਉਹਨਾਂ ਨੂੰ ਦੱਸ ਸਕਾਂ ਕਿ ਸਾਡੇ ਗੁਰੂਆਂ ਨੇ ਕੀ ਕੰਮ ਕੀਤੇ ਨੇ।
ਹਾਂ, ਦਸ ਸਾਲ ਹੋ ਗਏ ਨੇ ਕਹਿੰਦੀ ਮੈਨੂੰ history ਦੀਆਂ ਸਾਰੀਆਂ ਚੀਜ਼ਾਂ ਪੜ੍ਹਦੇ ਹੋਏ ਨੂੰ, ਦਸ ਸਾਲ ਤੋਂ ਮੈਂ ਇੱਥੇ ਆ।
ਦੱਸਣ ਮਤਲਬ ਇਹ ਸੀ ਉਹਨਾਂ ਨੇ ਆਪਣੇ ਗੁਰੂਆਂ ਦੇ ਉਸ ਰਸਤੇ ਦੇ ਉੱਤੇ ਚੱਲੇ ਹੋਏ ਨੇ ਨਾ ਕਿ ਮੈਂ ਲੋਕਾਂ ਨੂੰ ਨੇਕੀ ਦੇ ਰਸਤੇ ਤੇ ਚਲਾਵਾਂਗੀ, ਬੁਰਾਈ ਦੇ ਰਸਤੇ ਤੋਂ ਹਟਾਵਾਂਗੀ।
ਹਾਂ, ਬਿਲਕੁਲ ਬਿਲਕੁਲ।
ਤੇ ਉਹਨਾਂ ਦਾ ਤੇ ਕੰਮ ਇਹ ਹੀ ਹੈ ਕਿ ਜਗ੍ਹਾ ਜਗ੍ਹਾ ਜਾ ਕੇ, ਮਤਲਬ ਹਰ ਜਗ੍ਹਾ ਤੇ ਜਾ ਕੇ ਉਹਨਾਂ ਨੂੰ ਦੱਸਣਾ ਕਿ ਸਾਡੇ ਗੁਰੂਆਂ ਨੇ ਇਹ ਕੰਮ ਕੀਤੇ ਨੇ। ਹੁਣ ਵੇਖੋ ਕਿ ਅ, ਉਹ ਕਹਿੰਦੇ ਨੇ ਸਿੱਖੀ ਐਵੇਂ ਨਹੀਂ ਮਿਲ ਗਈ ਹੈ। ਗੁਰੂ ਗੋਬਿੰਦ ਸਿੰਘ ਨੇ ਆਪਣੇ ਲਾਲ ਜਿਹੜੇ ਨੇ ਨਾ ਉਹਨਾਂ ਨੂੰ ਸ਼ਹੀਦ ਕਰਕੇ ਫਿਰ ਉਹਨਾਂ ਨੂੰ ਇਹ ਸਿੱਖੀ ਮਿਲੀ।
ਹਾਂਜੀ, ਸਭ ਕੁਝ ਵਾਰਿਆ ਹੈ, ਆਪਣੇ ਆਪ ਤੱਕ ਨੂੰ ਵਾਰਿਆ ਉਹਨਾਂ ਨੇ ਯਾਰ।
ਤੇ ਵੇਖੋ ਕਿ ਉਹ ਜਦੋਂ ਚਾਰ ਸਾਹਿਬਜ਼ਾਦੇ ਮੂਵੀ ਵੇਖੋ ਨਾ, ਤੇ ਇੱਕ ਹੱਸਦਾ ਵਸਦਾ ਪਰਿਵਾਰ ਜਿਹੜਾ ਸੀ ਜਿਵੇਂ
ਹੂੰ
ਓਏ ਹੋਏ ਹੋਏ ਹੋਏ।
ਵਿਛੜ ਗਿਆ ਸੀ, ਇੱਕ ਆਮ ਬੰਦਾ ਵੀ ਜਿਹੜਾ ਨਾ ਸਿੱਖੀ ਤੋਂ ਰਿਲੇਟਿਡ ਨਹੀਂ ਵੀ ਹੈ, ਉਹ
ਰੋਣ ਬੜਾ ਵਾ।
ਹੂੰ
ਸਿੱਖ ਨਹੀਂ ਵੀ ਹੈ, ਉਹ ਵੀ ਰੋ ਪਿਆ।
ਉਹ ਵੀ ਰੋ ਪਏਗਾ, ਰੋ ਪਿਆ ਵਾ।
ਅਸੀਂ ਚਾਰ ਸਾਹਿਬਜ਼ਾਦੇ ਜਦੋਂ ਫਸਟ ਟਾਈਮ ਦੇਖੀ ਸੀ ਉਦੋਂ ਮੇਰਾ ਖਿਆਲ ਸੀ।
ਵੇਖੀ ਸੀ ਅੱਖ, ਮੈਂ ਦੋ ਦਫਾ ਦੇਖ ਲਈ ਹੈ, ਲੇਕਿਨ ਜਿੱਥੋਂ ਜਾ ਕੇ ਉੱਥੇ ਛੋਟੇ ਸਾਹਿਬਜ਼ਾਦਿਆਂ ਦੀ ਵੀਡੀਓ ਆਉਂਦੀਆਂ ਨਾ, ਜਾਂ ਜਿੱਥੇ ਅ, ਗੁਰੂ ਗੋਬਿੰਦ ਸਿੰਘ ਜੀ ਨੂੰ ਪਤਾ ਚੱਲਦਾ ਕਿ ਅੱਜ ਮੇਰੇ ਵੱਡੇ ਸਾਹਿਬਜ਼ਾਦਿਆਂ ਨੇ ਇਹਨਾਂ ਦਾ ਸੁਬਹ ਸ਼ਹੀਦ ਹੋ ਜਾਣਾ, ਉਹ ਜਿਹੜਾ ਉੱਥੇ ਵੇਲਾ ਹੁੰਦਾ, ਉਹ ਜਿਹੜੇ ਦੱਸਦੇ ਨੇ ਨਾ, ਤੇ ਸਮਝੋ ਇੰਝ ਹੁੰਦਾ ਕਿ ਕਲੇਜਾ ਪਾਟ ਜਾਂਦਾ।
ਹਾਂ, ਓਏ ਹੋਏ ਹੋਏ। ਹਾਂ, ਤੁਸੀਂ ਓਏ ਹੋਏ, ਤੁਸੀਂ ਇਹ ਦੇਖੋ ਕਿ ਗੁਰੂ ਗੋਬਿੰਦ ਸਿੰਘ ਜੀ ਨੂੰ ਪਤਾ ਵੀ ਹੈ ਕਿ ਇਹਨੇ ਵਾਪਸ ਨਹੀਂ ਆਣਾ, ਇਹਨੂੰ ਮੈਂ ਭੇਜਣਾ ਹੈ ਜੰਗ ਦੇ ਵਿੱਚ, ਇਹਨੇ ਵਾਪਸ ਨਹੀਂ ਆਣਾ, ਫਿਰ ਵੀ ਉਹਨੇ ਦੂਜਾ ਤਿਆਰ ਕੀਤਾ ਹੁੰਦਾ ਹੈ ਕਿ ਇਸ ਤੋਂ ਬਾਅਦ ਤੂੰ ਜਾਣਾ ਹੈ।
ਭੇਜਣਾ ਇਹਨਾਂ ਨੇ ਵਾਪਸ ਨਹੀਂ ਆਣਾ, ਤੂੰ ਜਾਣਾ। ਇਹ
ਕੈਸਾ ਪਿਓ ਦਾ ਇਹ ਚੀਜ਼ਾਂ ਵੇਖ ਤੋਂ ਉਹੀ ਮੈਨੂੰ ਸਭ ਤੋਂ ਜ਼ਿਆਦਾ ਨਾ ਗੁੱਸਾ ਇਸ ਚੀਜ਼ ਤੇ ਆਇਆ ਕਿ ਦਿਨ ਵੇਖੋ ਕਿਹੜੇ ਚੱਲਦੇ ਪਏ ਨੇ ਤੇ ਤੁਸੀਂ ਆਪਣੀ ਵਿੱਚ ਕਿਹੜੇ ਲੈ ਕੇ ਗੁੰਡੇ ਲੈ ਕੇ ਖਿਲਾਰੇ ਹੋਏ ਉਹਨਾਂ ਨੂੰ ਰੋਕਣ ਵਾਸਤੇ ਯਾਰ।
ਬਾਕੀ ਇਹ ਕਿ ਇਹ ਇਹੀ ਵੇਖੋ ਹੁਣ ਅੱਗੇ ਅਗਰ ਕੋਈ ਹੋਰ ਬੰਦਾ ਕਵੇ ਨਾ ਕਿ ਜਿੰਜ ਕਿ ਉਹ ਸ- ਪ੍ਰਚਾਰ ਕਰਨ ਦੇ ਨੇ, ਸੁਣਾਉਣ ਦੇ ਨੇ ਕੁਛ, ਤੇ ਕੋਈ ਹੋਰ ਬੰਦਾ ਉੱਠ ਕੇ ਕਵੇ ਨਾ ਕਿ ਬਈ ਤੁਸੀਂ ਐ ਸਹੀ ਨਹੀਂ ਕਰਦੇ ਪਏ ਇਹ, ਉਹਦੇ ਤੇ ਇੰਨਾ ਦੁੱਖ ਨਹੀਂ ਹੁੰਦਾ।
ਹੂੰ।
ਲੇਕਿਨ ਜਦੋਂ ਆਪਣਾ ਹੀ ਬਰਾਦਰੀ ਦਾ ਬੰਦਾ ਉੱਠ ਕੇ,
ਬਰਾਦਰੀ ਦਾ ਉੱਠ ਕੇ ਕਰਦਾ ਹੈ ਨਾ।
ਹਾਂ,
ਆਪਣਾ ਹੀ ਉਹਦਾ ਬੰਦਾ ਉੱਠ ਕੇ ਤੇ ਕਵੇ ਕਿ ਤੁਸੀਂ ਇਹ ਨਹੀਂ ਸਹੀ ਕਰਦੇ ਪਿਆ, ਹਾਂ ਹੋ ਸਕਦਾ ਹੈ, ਅਸੀਂ ਇਹ ਨਹੀਂ ਗੱਲ ਦੇ ਸੁਣਾਉਣ ਲੱਗਿਆ, ਗੱਲ ਕਰਨ ਲੱਗਿਆ ਕਿਸੇ
ਹਾਂ,
ਹੋ ਜਾਂਦੀ
ਬੰਦੇ
ਕੋਈ ਉੱਨੀ ਵੀਹ
ਹੈ,
ਨੂੰ ਕੋਈ ਨਾ ਕੋਈ
ਹਾਂ
ਗਲਤੀ ਹੋ ਜਾਂਦੀ ਹੈ।
ਵਾਧਾ ਘਾਟਾ ਹੋ ਜਾਂਦਾ ਵੈ।
ਹੋ ਜਾਂਦੀ ਹੈ। ਹੂੰ।
ਲੇਕਿਨ ਅਗਰ ਤੁਸੀਂ ਉਹਨਾਂ ਨੂੰ ਕਹਿਣ ਦਿਓ ਤੇ ਕਿਸੇ ਨੂੰ ਸਮਝਾਉਣ ਦਾ ਤਰੀਕਾ ਇਹੀ ਹੁੰਦਾ ਕਿ ਤੁਸੀਂ ਉਹਨੂੰ ਦੱਸੋ ਬਈ ਇਹ ਤੁਸੀਂ ਇੰਜ ਨਹੀਂ ਤੇ ਇੰਜ ਹੈ, ਤੁਸੀਂ ਇੱਥੇ ਪੜ੍ਹਿਆ, ਆਹ ਵੇਖੋ ਮੈਂ ਇੱਥੋਂ ਪੜ੍ਹਿਆ,
ਹਾਂ
ਹੂੰ।
ਹਾਂ, ਇਹ ਚੀਜ਼ ਸਹੀ ਤਰੀਕਾ ਜਿਹੜਾ ਹੈਗਾ।
ਉੱਥੇ ਬਹਿ ਕੇ ਇਕੱਠੇ ਵਿਚਾਰ ਕਰੋ, ਵਿਚਾਰ ਕਰਕੇ ਦੱਸੋ ਜੀ ਹਾਂ ਬਈ ਅਸੀਂ ਤੁਸੀਂ ਇੱਥੇ ਨਹੀਂ ਸਹੀ, ਤੁਸੀਂ ਇੱਥੇ ਸਹੀ ਹੋ।
ਉੱਥੇ ਵੀ ਰੌਲਾ ਨਾ ਪਾਓ।
ਉਹ ਤੇ ਉਹ
ਅਚਾਨਕ ਥੋੜਾ ਜਿਹਾ ਸ਼ੋਅ ਤੁਹਾਡਾ ਜਿਵੇਂ ਲੱਗਾ ਹੋਇਆ ਥੋੜਾ ਖਤਮ ਹੁੰਦਾ ਹੈ, ਜੇ ਸਾਈਡ ਤੇ ਜਾਂਦੇ ਨੇ ਉਦੋਂ ਉਹਨਾਂ ਨੂੰ ਉਹ ਕਰਕੇ ਨਾ ਤੇ ਉਹ ਬੰਦਾ ਸਾਈਡ ਤੇ ਜਾ ਕੇ ਉਦੋਂ ਕਹਿ ਦਿੰਦਾ ਕਿ ਇਹ ਦੇਖੋ ਜੀ, ਇਹ ਚੀਜ਼ ਇਸ ਤਰ੍ਹਾਂ ਮੈਂ ਇੱਥੋਂ ਪੜ੍ਹੀ ਹੈ, ਮੈਂ ਇੱਥੋਂ ਪੜ੍ਹੀ ਹੈ।
ਹਾਂ ਹਾਂ ਅਸੀਂ ਇੰਜ ਪੜ੍ਹੀ ਹੈ, ਤੁਸੀਂ ਇੰਜ ਪੜ੍ਹੀ ਹੈ, ਬਹਿ ਕੇ ਦੋਵੇਂ ਪਾਰਟ ਜਿਹੜੇ ਬੰਦੇ ਨੇ ਉਹ ਵੇਖ ਕੇ ਕਿ ਭਈ ਹਾਂ ਜੀ ਇਹ ਚੀਜ਼ ਅਥੈਂਟਿਕ ਹੈ, ਇਹ ਚੀਜ਼ ਵਾਕਈ ਟਰੂ ਹੈ, ਤੇ ਫਿਰ ਉਹਦੇ ਤੇ ਚੱਲ ਪਵੋ।
ਹਾਂ, ਇਹ ਇਹ ਹੁੰਦੀ ਹੈ ਗੱਲ ਹੁੰਦੀ ਹੈ ਬਿਲਕੁਲ।
ਬਾਕੀ ਤੁਹਾਡੇ ਕੀ ਵਿਚਾਰ ਨੇ ਇਸ ਵੀਡੀਓ ਬਾਰੇ, ਸਾਡੇ ਨਾਲ ਜ਼ਰੂਰ ਸਾਂਝੀ ਕਰਿਓ।
ਅੱਛਾ, ਇਸ ਵੀਡੀਓ ਨੂੰ ਜ਼ਿਆਦਾ ਸ਼ੇਅਰ ਕਰਨਾ ਜੀ।
ਅੱਛਾ, ਇਹ ਜਿੰਨੀ ਜ਼ਿਆਦਾ ਹੋ ਸਕਦਾ ਸ਼ੇਅਰ ਕਰੋ, ਸ਼ੇਅਰ ਲਾਜ਼ਮੀ ਕਰੋ ਕਿ ਹਰ ਤੀਕਰ ਪਹੁੰਚੇ ਤੇ ਥੱਲੇ ਵੀਰਾਂ ਦੇ ਕਮੈਂਟ ਆਉਣ, ਪਤਾ ਚੱਲੇ ਕਿ ਜੀ ਇਹ ਸਹੀ ਹੈਗੇ ਨੇ, ਇਹ ਆਪਣੀ ਜਗ੍ਹਾ ਤੇ ਰਾਈਟ ਨੇ,
ਬਿਲਕੁਲ ਉਹਨਾਂ ਤ ਨਹੀਂ, ਮੈਨੂੰ ਲੱਗਦਾ ਹੈ ਕਿ ਬੀਬੀ ਦਲੇਰ ਕੌਰ ਜੀ ਜਿਹੜੇ ਨੇ ਉਹ ਸਹੀ ਨੇ।
ਠੀਕ ਨੇ।
ਉਹ ਸਹੀ ਨੇ। ਉਹ
ਦੂਸਰਾ ਇੱਕ ਬੰਦਾ ਕਿ ਇੱਕ ਹਰ ਬੰਦੇ ਦੀ ਅੱਖ 'ਚ ਐਵੇਂ ਆਂਸੂ ਨਹੀਂ ਆ ਜਾਂਦਾ, ਜਿਹੜਾ ਬੰਦਾ ਦੁੱਖ ਤਕਲੀਫ 'ਚ ਹੁੰਦਾ ਆਂਸੂ ਉਹਦੇ ਹੀ ਅੱਖ ਵਿੱਚ ਆਉਂਦਾ ਵਾ।
ਆਦਮੀ ਆ ਬਿਲਕੁਲ ਕਹਿੰਦੇ ਮੈਂ ਬੜਾ ਕੁਝ ਬੜੀ ਦਫਾ ਬਰਦਾਸ਼ਤ ਕੀਤਾ ਹੈ।
ਬਾਕੀ ਉਹ ਸਾਡੀ ਭੈਣ ਨੇ, ਉਹ ਉਹਨਾਂ ਨੇ ਵਾਕਈ ਜਾਂ ਕਿ ਉਹਨਾਂ ਨੇ ਕਿਹਾ ਆਪਣੇ ਸਿੱਖ ਭੈਣ ਭਰਾਵਾਂ ਨਾਲ ਉਹਨਾਂ ਨੇ ਅਪੀਲ ਕੀਤੀ ਹੈ, ਜਥੇਦਾਰਾਂ ਨਾਲ, ਨਿਹੰਗ ਸਿੰਘਾਂ ਨਾਲ ਉਹਨਾਂ ਨੇ ਅਪੀਲ ਕੀਤੀ ਹੈ ਕਿ ਮੇਰੇ ਨਾਲ ਖਲੋਵੋ, ਇਹਦੇ ਤੇ ਕੋਈ ਐਕਸ਼ਨ ਲਵੋ ਤੇ ਫੇਰ ਹੀ ਹੁਣ ਮੈਂ ਕਿਸੇ ਸਮਾਗਮ ਤੇ ਜਾਵਾਂਗੀ, ਅਦਰਵਾਈਜ਼ ਮੈਂ ਨਹੀਂ ਜਾਵਾਂਗੀ।
ਹੂੰ ਬਿਲਕੁਲ।
ਬਾਕੀ ਮਿਲਦੇ ਹਾਂ ਜੀ ਨਵੀਂ ਵੀਡੀਓ 'ਚ, ਰੱਬ ਰਾਖਾ।
ਰੱਬ ਰਾਖਾ।
ਰੱਬ ਰਾਖਾ।